ਲੈ ਵੀ ਦੋਸਤੋ, ਆ ਇਹਨਾਂ ਦੇ ਨੌਕਰੀਆਂ ਘੋੜੀਆਂ ਰੱਖੀਆਂ ਹੋਈਆਂ ਨੇ, ਪੂਰੀਆਂ ਸ਼ੌਕੀਨ ਨੇ।
ਖੁਆਬ ਖੁਆਬ, ਇਹਦਾ ਨਾਮ ਖੁਆਬ ਹੈ ਵੀਰੇ।
ਇਹ ਘੋੜੀ ਦਾ ਕੀ ਨਾਮ ਹੈ ਜੀ? ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਛੇ ਤੋਂ ਸੱਤ ਸਾਲ ਦੀ ਏਜ ਹੈ ਵੀਰੇ ਇਹਦੀ।
ਅੱਛਾ, ਸਭ ਤੋਂ ਪਹਿਲੀ ਘੋੜੀ ਵੀ ਆਪਣੇ ਕੋਲ ਹੋਣੀ ਉਰੇ?
ਹਾਂਜੀ, ਸਭ ਤੋਂ ਪਹਿਲੀ ਘੋੜੀ ਉਹ ਖੜੀ ਹੈ ਜੀ।
ਅੱਛਾ, ਉਹ ਵੀ ਆਪਣੇ ਕੋਲ ਹੈ ਘਰੇ, ਉਹ ਵੀ ਦਿਖਾਵਾਂਗੇ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਇੱਧਰ ਜੀ?
ਇਹ ਤਾਂ ਆਪਾਂ ਹੁਣੇ ਲੈ ਕੇ ਆਏ ਜੀ, ਇੱਕੀ ਜਨਵਰੀ ਨੂੰ ਲਿਆਂਦੀ ਸੀ ਇਹ ਤਾਂ।
ਚਲੋ ਮੁਬਾਰਕਾਂ ਜੀ ਫਿਰ ਤਾਂ।
ਹਾਂਜੀ, ਉਹ ਆਪਾਂ ਫਿਰ ਇੱਕ ਵੱਡੀ ਵਛੇਰੀ ਮਤਲਬ ਦੋ ਢਾਈ ਸਾਲ ਦੀ ਸੇਲ ਕਰਤੀ ਸੀ, ਫਿਰ ਅਸੀਂ ਕਿਹਾ ਚੱਲ ਵੀ ਆਪਾਂ ਹੁਣ ਸੂਣ ਵਾਲੀ ਘੋੜੀ ਲੈ ਲੈਂਦੇ ਹਾਂ ਕੋਈ।
ਹਾਂਜੀ ਹਾਂਜੀ, ਫਿਰ ਉਹਦੇ ਕਿੱਲੇ ਤੇ ਆਪਾਂ ਇਹਨੂੰ ਲਿਆ ਕੇ ਬੰਨਤਾ।
ਹਾਂਜੀ, ਇਹ ਸੱਤ ਅੱਠ ਮਹੀਨਿਆਂ ਦੀ ਗੱਭਣ ਆ। ਹਾਂਜੀ ਹਾਂਜੀ, ਵੈਸੇ ਤਾਂ ਇਹ ਇਹਨਾਂ ਨੇ ਮੈਨੂੰ ਗਿਫਟ ਕੀਤਾ ਸੀ, ਪਰ ਅੱਜ ਤੱਕ ਕਿਸੇ ਨੂੰ ਦੱਸਿਆ ਨਹੀਂ।
ਠੀਕ ਹੈ, ਠੀਕ ਹੈ ਜੀ, ਚਲੋ ਵਧੀਆ। ਹਾਂਜੀ। ਅੱਛਾ।
ਹਾਂਜੀ, ਮੈਰਿਜ ਐਨਵਰਸਰੀ ਤੇ ਲਿਆਈ ਸੀ ਜੀ ਅਸੀਂ, ਸਤਾਰਾਂ ਜਨਵਰੀ ਦੀ ਮੈਰਿਜ ਐਨਵਰਸਰੀ ਸਾਡੀ।
ਹਾਂਜੀ
ਉਹਦੇ ਫਿਰ ਇਹਨਾਂ ਨੇ ਮੈਨੂੰ ਆ ਕੇ ਦੱਸਿਆ, ਮੈਂ ਕਿਹਾ ਹਾਏ ਇੰਨੇ ਪੈਸੇ ਕਿਉਂ ਲਾਇਆ ਏ, ਤੇ ਕਹਿੰਦੇ ਲੈ ਇੰਨਾ ਵਧੀਆ ਤੈਨੂੰ ਗਿਫਟ ਲਿਆ ਕੇ ਦਿੱਤਾ ਅੱਜ, ਕਹਿੰਦੇ ਮੈਰਿਜ ਐਨਵਰਸਰੀ ਤੇ।
ਹਾਂਜੀ, ਸਰਪ੍ਰਾਈਜ਼ ਦੇਤਾ ਫਿਰ ਤੁਹਾਨੂੰ।
ਹਾਂਜੀ
ਠੀਕ ਹੈ, ਚਲੋ ਵਧੀਆ ਗੱਲ ਹੈ ਜੀ ਫਿਰ ਤਾਂ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਘੋੜਿਆਂ ਦਾ ਸ਼ੌਂਕ ਆ, ਤੁਸੀਂ ਵਧੀਆ, ਫਿਰ ਤੁਹਾਨੂੰ ਇਹਨਾਂ ਨੇ ਘੋੜੀ ਉਹ ਲਿਆਤੀ।
ਹਾਂਜੀ ਹਾਂਜੀ
ਚਲੋ ਵਧੀਆ ਗੱਲ ਹੈ ਜੀ। ਤੇ ਇੱਧਰ ਆਪਣੀ ਵਛੇਰੀ ਆ ਗਈ।
ਹਾਂਜੀ, ਇਹ ਆਪਣੀ ਘਰ ਦੀ ਵਛੇਰੀ ਹੈ ਜੀ।
ਇੱਕ ਜਿਹੜੀ ਪਹਿਲਾਂ ਵਛੇਰੀ ਹੁੰਦੀ ਸੀਗੀ, ਉਹਦਾ ਕੀ ਨਾਮ ਸੀਗਾ?
ਇਹਦਾ ਇਹਦਾ ਇਹੀ ਸਭ ਤੋਂ ਪਹਿਲੀ ਆਪਣੀ ਇਹ ਹੈ ਜੀ ਲక్ష్ਮੀ।
ਠੀਕ ਹੈ ਜੀ।
ਹਾਂਜੀ, ਇਹ ਛੱਬੀ ਸਤਾਈ ਮਹੀਨਿਆਂ ਦੀ ਹੋ ਗਈ।
ਇਹ ਇਹ ਇਹਦਾ ਪਿਓ ਕਿਹੜਾ ਜੀ?
ਇਹ ਬਿਤਾਬ ਦੀ ਬੱਚੀ ਹੈ ਵੀਰੇ।
ਤੇ ਤਕਦੀਰ ਜੀ? ਉਹ ਉਹ ਸੇਲ ਕਰਤੀ।
ਤਕਦੀਰ ਆਪਣੀ ਸੇਲ ਕਰਤੀ ਵੀਰੇ, ਉਹ ਤਾਂ ਤਿੰਨ ਚਾਰ ਮਹੀਨਿਆਂ ਦੀ। ਹਾਂਜੀ
ਉਹਦੇ ਨਾਲ ਬਹੁਤ ਵੀਡੀਓ ਤੁਹਾਡੀਆਂ ਦੇਖਦੇ ਹੁੰਦੇ ਆ, ਕਾਫੀ ਪਿਆਰ ਪੈ ਗਿਆ ਸੀ ਉਹਦੇ ਨਾਲ।
ਹਾਂਜੀ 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 ਹਾਂਜੀ, ਇਹ ਵੀ ਇਹ ਵੀ ਬਹੁਤ ਪਿਆਰ ਕਰਦੀ ਸੀ ਮੇਰਾ, ਪਰ ਹੁਣ ਇਹ ਥੋੜੀ ਜਿਹੀ ਵੱਡੀ ਕਰਕੇ ਹੁਣ ਇਹਨੂੰ ਬੰਨਣ ਲੱਗ ਗਏ ਫਿਰ, ਤਾਂ ਕਰਕੇ ਫਿਰ ਹੁਣ ਮੇਰੇ ਕੋਲ ਇੰਨਾ ਸਮਾਂ ਵੀ ਨਹੀਂ ਹੁੰਦਾ ਵੀ।
ਹਾਂਜੀ, ਹੁਣ ਚੌੜ ਕਰਨ ਲੱਗ ਗਈ ਹੋਣੀ।
ਹਾਂਜੀ ਹਾਂਜੀ, ਇਹ ਹੁਣ ਛਾਲਾਂ ਵਾਲੀਆਂ ਉੱਚੀਆਂ ਉਹਨਾਂ ਦੇ ਮੈਂ ਕਈ ਵੀਡੀਓ ਪਾਈਆਂ, ਇਹ ਸਟੰਟ ਵੀ ਚੱਕ ਲੈਂਦੀ ਹੈ ਮੈਨੂੰ ਦੇਖ ਕੇ।
ਠੀਕ ਹੈ ਜੀ। ਹਾਂਜੀ। ਅੱਛਾ, ਛਾਲਾਂ ਮਾਰਨ ਲੱਗ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ,
ਫਿਰ ਸਵਾਰੀ ਦਾ ਵੀ ਬਹੁਤ ਸ਼ੌਂਕ ਆ ਜੀ। ਸਵਾਰੀ ਫਿਰ ਕਿ- ਕਿੱਧਰ ਕਿੱਧਰ ਲੈ ਜਾਂਦੇ ਹੁੰਦੇ ਹੋ ਘੋੜੀਆਂ?
ਮਤਲਬ ਦਿਲ ਤਾਂ ਬਹੁਤ ਕਰਦਾ ਵੀ ਵਾਹਵਾ ਦੂਰ ਤੱਕ ਲੈ ਕੇ ਜਾਵਾਂ, ਪਰ ਥੋੜਾ ਜਿਹਾ ਬੱਚਿਆਂ ਜਦੋਂ ਬੱਚੇ ਹੁੰਦੇ ਨਾ ਅਸੀਂ ਸਵਾਰੀ ਉਦੋਂ ਕਰਦੇ ਹਾਂ ਵੀਰੇ।
ਹਾਂਜੀ। ਅੱਛਾ,
ਹਾਂ, ਵੀ ਜਦੋਂ ਘੋੜੀ ਗੱਭਣ ਹੁੰਦੀ ਉਦੋਂ ਅਸੀਂ ਨਹੀਂ ਸਵਾਰੀ ਕਰਦੇ, ਤੇ ਉਹ ਬੱਚਾ ਫਿਰ ਡਰ ਜਾਂਦਾ ਜਦੋਂ ਹਾਰਨ ਵਗੈਰਾ ਵੱਜਦਾ ਸੜਕ ਤੇ, ਫਿਰ ਨੇੜੇ ਹੀ ਮੋੜ ਲਿਆਉਣੀ ਜੀ ਮੈਂ ਤਾਂ, ਜੋਤ ਤਾਂ ਲੈ ਜਾਂਦਾ ਦੂਰ।
ਠੀਕ ਹੈ। ਫਿਰ ਤਾਂ ਜਦੋਂ ਤੁਸੀਂ ਘੋੜੀ ਲੈ ਕੇ ਲੰਘਦੇ ਹੋ ਪਿੰਡ ਦੇ ਵਿੱਚ ਤਾਂ ਹੁੰਦੀਆਂ ਹੋਣੀਆਂ ਗੱਲਾਂ ਵੀ ਆਹ ਜਾਂਦੀ ਆ ਜੋਧ ਦੀ ਬੀਬੀ, ਹੈ ਨਾ ਜੀ?
ਹਾਂਜੀ ਹਾਂਜੀ, ਐਂ ਤਾਂ ਸਾਰੇ ਭੈਣ ਭਰਾ ਬਹੁਤ ਪਿਆਰ ਕਰਦੇ ਆ ਜੀ।
ਹਾਂਜੀ, ਹੁਣ ਫਿਰ ਰਿਸ਼ਤੇਦਾਰ ਵੀ ਆ ਕੇ ਪੁੱਛਦੇ ਹੋਣੇ।
ਹਾਂਜੀ ਹਾਂਜੀ ਹਾਂਜੀ, ਸਾਰੇ ਪਹਿਲਾਂ ਬਸ ਘੋੜੀਆਂ ਦੇ ਵਿੱਚ ਹੀ ਆਪਣਾ ਮਤਲਬ ਆ ਕੇ ਫੋਟੋ ਕਰਾਉਂਦੇ ਆ ਵੀ ਫੋਟੋ ਕਰਾਓ ਸਾਡੇ ਨਾਲ, ਬੱਚਿਆਂ ਨਾਲ, ਘੋੜੀਆਂ ਨਾਲ।
ਠੀਕ ਹੈ ਜੀ।
ਹਾਂਜੀ
ਉਹਨਾਂ ਦਾ ਫਿਰ ਚਾਅ ਇਹ ਹੁੰਦਾ ਵੀ ਕਦੋਂ ਅਸੀਂ ਚੱਲੀਏ ਪਿੰਡ ਅਕਲੀ ਕਲਾਂ।
ਹਾਂਜੀ ਹਾਂਜੀ, ਬੱਚਿਆਂ ਨੂੰ ਬਹੁਤ ਜ਼ਿਆਦਾ ਮੇਰੀਆਂ ਵੀਡੀਓ ਜ਼ਿਆਦਾਤਰ ਬੱਚੇ ਵਾਲਾ ਦੇਖਦੇ ਆ, ਉਹਨਾਂ ਦੇ ਮੰਮੀਆਂ ਵੀ ਕਹਿ ਦਿੰਦੇ ਆ ਵੀ ਤੁਹਾਡੀ ਵੀਡੀਓ ਤੇ ਤਾਂ ਸਾਡੇ ਬੱਚੇ ਵੀ ਲਾਲਚ ਲੱਗ ਜਾਂਦੇ।
ਹਾਂ, ਇੱਕ ਨਾ ਮਾਤਾ ਜੀ, ਤੁਸੀਂ ਆਪਣੇ ਪੰਜਾਬੀ ਕਲਚਰ ਨੂੰ ਬਹੁਤ ਜ਼ਿਆਦਾ ਸਾਂਭ ਕੇ ਰੱਖਿਆ। ਮੈਨੂੰ ਤੁਹਾਡੀ ਵੀਡੀਓ ਪੰਜਾਬੀ ਪਹਿਰਾਵੇ ਦੇ ਵਿੱਚ ਸਿਰ 'ਤੇ ਚੁੰਨੀ ਲੈ ਕੇ ਹਰ ਵੀਡੀਓ ਤੁਹਾਡੀ ਮੈਂ ਦੇਖਦਾ, ਬਹੁਤ ਚੰਗਾ ਲੱਗਦਾ ਜੀ ਮੈਨੂੰ।
ਹਾਂਜੀ ਵੀਰੇ, ਇਹ ਤਾਂ ਹੈ ਹੀ ਆ ਜੀ। ਮੈਂ ਸਿਰ ਤੋਂ ਚੁੰਨੀ ਤਾਂ ਵੈਸੇ ਕਦੇ ਪਹਿਲਾਂ ਤੋਂ ਨਹੀਂ ਲਾਈ, ਪਰ ਹੁਣ ਤਾਂ ਮੇਰੇ ਸਤਾਰਾਂ ਸਾਲ ਹੋ ਗਏ ਮਤਲਬ ਅੰਮ੍ਰਿਤ ਛਕੇ ਨੂੰ, ਉਦੋਂ ਤੋਂ ਤਾਂ ਫਿਰ ਮੈਂ ਜਮਾਂ ਕਦੇ ਸਿਰ ਤੋਂ ਚੁੰਨੀ ਨਹੀਂ ਲਾਈ ਵੀਰੇ।
ਹਾਂਜੀ। ਠੀਕ ਹੈ ਜੀ। ਇਹ ਫਿਰ ਆਈਡੀਆ ਕੌਣ ਦਿੰਦਾ ਵੀਡੀਓ ਦਾ? ਫਿਰ ਜਦੋਂ ਸਟਾਰਟਿੰਗ ਤੋਂ ਤੁਸੀਂ ਬਣਾਉਣ ਲੱਗੇ ਸੀ, ਫਿਰ ਜੋਤ ਨੇ ਕਿਹਾ ਵੀ ਮੰਮੀ ਵੀ ਘੋੜੀ 'ਤੇ ਬੈਠੋ?
ਹਾਂਜੀ ਹਾਂਜੀ, ਬਸ ਜਦੋਂ ਵੀ ਮਤਲਬ ਤਿੰਨ ਘੋੜੀਆਂ ਸਾਡੀਆਂ ਇਕੱਠੀਆਂ ਸੂਈਆਂ ਸੀ ਉਦੋਂ, ਛੋਟੇ ਛੋਟੇ ਬੱਚੇ, ਬਸ ਮੈਂ ਉਹਨਾਂ ਨੂੰ ਮਤਲਬ ਰੋਟੀ ਪਾਣੀ ਕਦੇ ਕੁਛ ਖਵਾ ਕਦੇ ਕੁਛ, ਮਤਲਬ ਉਹ ਵਧੀਆ ਪਿਆਰ ਕਰਨ ਲੱਗ ਗਏ ਜਦੋਂ ਮੈਨੂੰ, ਤੇ ਮੈਂ ਕਹਿੰਦੀ ਜੋਤ ਮਾੜੀ ਵੀਡੀਓ ਬਣਾ, ਕਿੰਨੀ ਸੋਹਣੀ ਜੋਤ ਨੇ ਪਾਤੀ।
ਹੂੰ।
ਫਿਰ ਉਹ ਇੰਨੀ ਵੀਡੀਓ ਚੜੀ ਸਾਡੀ ਬਹੁਤ ਜ਼ਿਆਦਾ, ਫਿਰ ਸਾਨੂੰ ਬਹੁਤ ਖੁਸ਼ੀ।
ਹਾਂ, ਠੀਕ ਹੈ।
ਫਿਰ ਬਸ ਉਹ ਤੋਂ ਬਾਅਦ ਸਾਡਾ ਉਤਸ਼ਾਹ ਜਿਹੜਾ ਵਧੀ ਗਿਆ ਜੀ।
ਪਹਿਲੀ ਵੀਡੀਓ ਨੂੰ ਪਹਿਲੀ ਵੀਡੀਓ ਨੂੰ ਪਿਆਰ ਦੇਖ ਕੇ ਫਿਰ ਤੁਸੀਂ ਇਹ ਸ਼ੌਂਕ ਆਪਣਾ ਅੱਗੇ ਲੈ ਕੇ ਆਏ।
ਹਾਂਜੀ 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 ਹਾਂ ਵੀਰੇ, ਹਾਂਜੀ।
ਠੀਕ ਹੈ ਜੀ। ਤੇ ਆਪਾਂ ਉਹ ਪਰਲੀ ਘੋੜੀ ਦੀ ਗੱਲ ਕਰਦੇ ਹਾਂ ਹੁਣ। ਹੁਣ ਤਾਂ ਕਾਫੀ ਇੰਟਰਵਿਊਆਂ ਵੀ ਆ ਗਈਆਂ ਹਨਾ ਜੀ?
ਕਿਰਨ ਬੇਟੇ, ਕਿਰਨ। ਹਾਂਜੀ ਵੀਰੇ, ਹੁਣ ਤਾਂ ਬਸ ਫੋਨ ਹਜੇ ਬਹੁਤ ਆਈ ਜਾਂਦੇ ਆ। ਹੁਣ ਅਸੀਂ ਹਜੇ ਰੋਕੀ ਬੈਠੇ ਸੀ ਵੀ ਥੋੜੀ ਠੰਡ ਤੇ ਮੀਂਹ ਮੂੰਹ ਦਾ ਮੌਸਮ ਸੀ।
ਅੱਛਾ, ਹਾਂਜੀ, ਹੁਣ ਤਾਂ ਮੌਸਮ ਖੁੱਲ ਗਿਆ ਕਾਫੀ।
ਕਿਰਨ, ਕਿਰਨ।
ਤੇ ਇਹ ਘੋੜੀ ਕਿਰਨਾ,
ਹਾਂਜੀ, ਇਹ ਕਿਰਨ ਹੈ, ਮਨਾਖੀ ਵੀ ਹੈ ਹਾਂ ਵੀਰੇ, ਇਹ ਮਨਾਖੀ ਹੈ।
ਇਹ ਮਨਾਖੀ ਹੈ ਘੋੜੀ?
ਇਹ ਘੋੜੀ ਜਦੋਂ ਆਪਾਂ ਵੀਰੇ ਲੈ ਕੇ ਆਏ ਆ ਘੋੜੀ, ਮਤਲਬ ਇਹਦੀ ਮਦਰ ਸੀ, ਪਤਾ ਨਹੀਂ ਮਤਲਬ ਉਹੀ ਵੈਸੇ ਇਹ ਪਿੱਛੇ ਲਾਈ ਸੀ, ਦੋ ਬਸ਼ੇਰੀਆਂ ਸੀ ਛੋਟੀਆਂ ਛੋਟੀਆਂ।
ਤੇ ਇੱਕ ਘੋੜੀ ਮਗਰ ਜੀ।
ਹਾਂਜੀ, ਉਹ ਤਾਂ ਅਸੀਂ ਮਾਵਾਂ ਧੀਆਂ ਵੈਸੇ ਸੇਲ ਕਰਦੀਆਂ। ਤੇ ਇਹ ਦੇਖੋ, ਆ ਦੇਖੋ, ਸੌਂ ਗਈ ਹੱਥ ਮੱਥੇ ਤੇ ਰੱਖਣ ਸਾਰ।
ਹਾਂਜੀ, ਠੀਕ ਹੈ। ਫਿਰ ਇਹਦਾ ਨਹੀਂ ਜਾਣੀ ਕਿ ਦਿਲ ਕੀਤਾ ਵੀ ਆਪਾਂ ਇਹਨੂੰ ਸੇਲ ਕਰਨਾ?
ਇਹ ਬਹੁਤ, ਇਹਨੂੰ ਮੈਂ ਬਹੁਤ ਪਿਆਰ ਕਰ ਕਰਕੇ ਪਾਲਿਆ ਵੀਰੇ, ਤੇ ਬਹੁਤ ਵੱਡੀ ਕਰਕੇ ਅਸੀਂ ਇਹਨੂੰ ਬੰਨਣ ਲੱਗੇ ਆ।
ਅੱਛਾ,
ਤੇ ਇਹ ਹੁਣ ਹੋ ਗਈ ਹੋਊਗੀ ਵੀਰੇ ਪੰਜ ਤੋਂ ਛੇ ਸਾਲ ਦੀ ਏਜ ਹੈ ਇਹਦੀ।
ਤੇ ਹੁਣ ਕਿੰਨੇ ਟਾਈਮ ਦੀ ਹੋ ਗਈ ਜੀ ਇਹ? ਤੇ ਜਦੋਂ ਆਈ ਸੀ ਉਦੋਂ ਕਿੰਨੇ ਟਾਈਮ ਦੀ ਸੀ?
ਹਾਂਜੀ, ਉਦੋਂ ਤਾਂ ਇਹ ਬਸ ਤਿੰਨ ਚਾਰ ਕੁ ਮਹੀਨਿਆਂ ਦੀ ਹੋਣੀ ਹੈ ਵੀਰੇ।
ਅੱਛਾ ਅੱਛਾ, ਫਿਰ ਜਾਣੀ ਕਿ ਇਹਨੂੰ ਆਪਣੇ ਹੱਥੀਂ ਪਾਲਿਆ ਤੁਸੀਂ।
ਕਿਰਨ ਨੋਟ। ਹਾਂਜੀ ਹਾਂਜੀ, ਉਹ ਤਾਂ ਬਸ ਇਹਦੀਆਂ ਹੱਡ ਪਸਲੀਆਂ ਹੀ ਸੀ ਵੀਰੇ।
ਅੱਛਾ ਮਾਤਾ ਜੀ, ਇਹ ਤੋਂ ਫਿਰ ਲਿਆ ਕੋਈ ਬੱਚਾ ਹੁਣ?
ਹਾਂਜੀ ਵੀਰੇ, ਦੋ ਵਛੇਰੀਆਂ ਦਿੱਤੀਆਂ ਇਹਨੇ। ਹਾਂ, ਇੱਕ ਆਪਾਂ ਪਿੱਛੇ ਸੇਲ ਕੀਤੀ ਆ ਆਪਣੀ ਰਾਵੀ ਸੀ, ਤੇ ਉਦੋਂ ਬਾਅਦ ਹੁਣ ਆ ਤਿੰਨ ਕੁ ਮਹੀਨੇ ਹੋਏ ਸੇਲ ਕੀਤੀ ਆ ਆਪਣੀ ਤਕਦੀਰ ਸੀ।
ਹੂੰ, ਬਸ਼ੇਰੀਆਂ ਦਿੱਤੇ। ਹਾਂਜੀ, ਮਹਿਸੂਸ ਸਾਰਾ ਕਰਦੀ ਹੈ ਇਹ, ਜਾਣੀ ਕਿ ਇਹਨੂੰ ਦੋਨੇ ਅੱਖਾਂ ਤੋਂ ਜਮਾ ਵੀ ਨਹੀਂ ਦਿੰਦਾ
ਹਾਂਜੀ ਹਾਂਜੀ, ਸਾਰੀ ਬੋਲ ਜਦੋਂ ਇਹਨੂੰ ਆਏ ਬਸ ਪਲੋਸੋ, ਇਹਨੂੰ ਇਹ ਹੁੰਦਾ ਵੀ ਮੈਨੂੰ ਪਿਆਰ ਕਰਦੇ ਆ ਹੁਣ।
ਵੀ ਪਿਆਰ ਕਰਦੇ ਆ।
ਹਾਂ, ਫਿਰ ਇਹ ਬਸ ਸੌਂ ਜੇ ਜਾਂਦੀ ਆ। ਤੇ ਮਤਲਬ ਇਹਨੂੰ ਜਦੋਂ ਆਪਾਂ ਖੋਲ ਕੇ ਲਿਜਾਂਦੇ, ਬੋਲਦੇ ਜਾਓ ਵੀ ਹੌਲੀ ਚੱਲੋ, ਹੌਲੀ ਚੱਲੋ, ਪਾਣੀ ਪੀਓ, ਪਾਣੀ ਪੀਓ, ਫਿਰ ਇਹ ਬਸ ਨਾਲ ਨਾਲ ਤੁਰੀ ਜਾਂਦੀ ਵਧੀਆ।
ਹਾਂਜੀ,
ਜੇ ਇਹਨੂੰ ਚੁੱਪ ਕਰਕੇ, ਤੁਹਾਡੇ ਅੰਕਲ ਹੈ, ਇਹ ਬਸ ਚੁੱਪ ਕਰਕੇ ਖੋਲਦੇ ਆ ਇਹਨਾਂ ਤੋਂ, ਫਿਰ ਭੱਜਦੀ ਆ ਬਹੁਤ, ਫਿਰ ਖਿੱਚਾ ਤੂੰ ਹੀ ਕਰਦੀ ਆ ਬਹੁਤ।
ਅੱਛਾ, ਹਾਂਜੀ, ਅੱਛਾ। ਇਹ ਇਹ ਫਿਰ ਇਹ ਕਹਿੰਦੀ ਮੈਨੂੰ ਬੁਲਾਇਆ ਨਹੀਂ।
ਇਹ ਜੋਤ ਬਰਾਬਰ ਆ ਕੇ ਜੋਤ ਬਰਾਬਰ ਆ ਕੇ ਕੰਮ ਲੈਂਦਾ ਇਹ ਤਾਂ।
ਹੁਣ ਬਾਜ ਬੂਜ ਦੀ ਇਹਨੂੰ ਸਾਰੀ ਪਹਿਚਾਣ ਆ ਤੁਹਾਡੀ।
ਹਾਂ ਹਾਂ ਵੀਰੇ, ਸਾਰੀ ਆ ਦੇਖੋ, ਐ ਬਸ ਇਹ ਐਂ ਭਾਲਦੀ ਰਹਿੰਦੀ ਲਾੜ ਵਾਡੀਆਂ, ਪਰ ਥੋੜਾ ਕੰਮ ਜ਼ਿਆਦਾ ਹੋਣ ਕਰਕੇ ਇੰਨਾ ਟਾਈਮ ਨਹੀਂ ਹੁੰਦਾ ਮੇਰੇ ਕੋਲੇ।
ਅੱਛਾ ਮਾਤਾ ਜੀ, ਜਿਵੇਂ ਇਹਨਾਂ ਨੂੰ ਕੋਈ ਥੋੜੀ ਬਹੁਤੀ ਨਿੱਜੀ ਪ੍ਰੋਬਲਮ ਆ ਜਾਂਦੀ ਹੈ, ਬਿਮਾਰ ਠਮਾਰ ਹੋ ਜਾਂਦੀਆਂ ਨੇ, ਫਿਰ ਉਹ ਤੁਸੀਂ ਦਵਾਈ ਵਗੈਰਾ ਆਪੇ ਦੇ ਦਿੰਦੇ ਹੋ?
ਹਾਂਜੀ ਹਾਂਜੀ, ਦੇ ਦਿੰਨੇ ਆਪੇ ਹੀ, ਮਤਲਬ ਮੈਂ ਧਿਆਨ ਰੱਖਦੀ ਆ, ਦੱਸ ਦਿੰਨੀ ਇਹਨਾਂ ਨੂੰ, ਮਤਲਬ ਆਇਆਂ ਨੂੰ ਵੀ ਅੱਜ ਇਹਨੇ, ਮੈਂ ਮਤਲਬ ਇਹਨਾਂ ਦੀ ਲਿੱਦ ਤੱਕ ਵੀ ਖਿਆਲ ਰੱਖਦੀ ਆ ਵੀ ਅੱਜ ਇਹਨੇ ਥੋੜੀ ਕੀਤੀ ਆ।
ਹਾਂਜੀ, ਅੱਛਾ।
ਹਾਂਜੀ, ਮੈਂ ਕਹਿੰਦੀ ਵੀ ਕੋਈ ਪ੍ਰੋਬਲਮ ਆ ਅੱਜ ਇਹਨਾਂ ਨੇ ਤਾਂ ਹਨਾ ਵੀ ਥੋੜੀ।
ਸ਼ੌਂਕ ਸ਼ੌਂਕ ਫਿਰ ਸਾਰੇ ਪਰਿਵਾਰ ਨੂੰ ਆਪਣੇ ਨੂੰ,
ਹਾਂਜੀ ਹਾਂਜੀ, ਇਹਨਾਂ ਨੂੰ ਤਾਂ ਮੇਰੇ ਤੋਂ ਵੀ ਜ਼ਿਆਦਾ ਜੋਤ ਦੇ ਡੈਡੀ ਨੂੰ, ਪਰ ਇਹਨਾਂ ਕੋਲੇ ਟਾਈਮ ਨਹੀਂ ਹੁੰਦਾ।
ਤੇ ਫਿਰ ਤੁਸੀਂ ਉਹ ਜਾਣੀ ਕਿ ਇਹਨਾਂ ਦੀ ਜ਼ਿਆਦਾ ਦੇਖਭਾਲ ਕਰਦੇ ਹੋ।
ਹਾਂਜੀ ਹਾਂ, ਬਸ ਜੋਤ ਜਦੋਂ ਆ ਜਾਣਾ ਸਕੂਲੋਂ ਜੋਤ ਨੇ, ਉਦੋਂ ਮੈਂ ਤੇ ਜੋਤ ਦੋਨੇ ਜੋ ਵੀ ਇਹਨਾਂ ਦੀ ਦੇਖਭਾਲ ਕਰਨੀ।
ਲਓ ਜੀ, ਮਾਤਾ ਸਾਡੀ ਕਹਿੰਦੇ ਵੀ ਘੋੜੀਆਂ ਤੇ ਕੋਈ ਬੰਦਾ ਵੀ ਨਹੀਂ ਆਪਾਂ ਰੱਖਿਆ ਹੋਇਆ, ਆਪੇ ਇਹਨਾਂ ਦਾ ਦੇਖਭਾਲ ਕਰਦੇ ਨੇ, ਆਪੇ ਖੋਲਦੇ ਬੰਨ੍ਹਦੇ ਨੇ, ਜਾਣੀ ਕਿ ਇਹਨਾਂ ਦਾ ਸਾਰਾ ਪੋਲਣ ਪਾਸ ਆਪ ਕਰਦੇ ਨੇ ਇਹ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜੀ ਆਪਣੀ ਪੁਰਾਣੀ ਘੋੜੀ ਆ ਤੇ ਉਹ ਵੀ ਤੁਹਾਨੂੰ ਦਿਖਾਉਣੇ ਆ ਜੀ। ਆਹ ਸੀਗੀ, ਇਹਦਾ ਵੀ ਤੁਹਾਡੇ ਨਾਲ ਕਾਫੀ ਪਿਆਰ ਹੈ ਜੀ। ਮੈਂ ਪਰਸੋਂ ਜੇ ਰੀਲ ਦੇਖੀ, ਤੁਸੀਂ ਇਹਨੂੰ ਲੀਵਰ ਟੌਨਿਕ ਪਿਆਉਂਦੇ ਸੀ ਹਨਾ?
ਹਾਂਜੀ ਹਾਂਜੀ, ਇਹ ਦਵਾਈ ਪੀਣ ਤਾਂ ਭੱਜੀ ਆਉਂਦੀ, ਬਸ ਮੈਂ ਇਹਨੂੰ ਕਹਿ ਦੇਣਾ ਵੀ ਮੁਹੱਬਤ ਦਵਾਈ ਲੈ ਲਓ, ਇਹਨੇ ਮੂੰਹ ਟੱਡ ਲੈਣਾ ਆਪੇ ਬਸ ਸਰ।
ਇਹ ਹਾਂ ਹਾਂ, ਮੂੰਹ ਅੱਡ ਲੈਣਾ, ਮੋਹ ਕਰਦੀ ਆ ਫਿਰ ਤਾਂ।
ਹਾਂਜੀ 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 ਹਾਂਜੀ, ਇਹ ਮੈਨੂੰ ਬਸ ਅਠਾਈ ਉਨੱਤੀ ਦਿਨ ਦੀ ਹੋਈ ਆ ਵੀਰੇ, ਮੈਨੂੰ ਲੱਗਦੀ ਹੈ ਅਠਾਈ ਤੋਂ ਉਨੱਤੀ ਦਿਨ।
ਇਹ ਇਹ ਕਿੰਨੇ ਟਾਈਮ ਦੀ ਹੋ ਗਈ? ਠੀਕ ਹੈ। ਇਹਦਾ ਕੀ ਨਾਮ ਰੱਖਤਾ ਫਿਰ ਆਪਾਂ?
ਮੁਹੱਬਤ ਰੱਖਿਆ ਵੀਰੇ।
ਇਹਦਾ ਨਾਮ ਮੁਹੱਬਤ।
ਹਾਂਜੀ, ਇਹਦੀ ਮਾਂ ਮਾਂ ਦਾ ਨਾਮ ਐਸ਼ ਹੈ ਵੀਰੇ।
ਇਹਦੀ ਮਾਂ ਦਾ ਕੀ ਨਾਮ ਆ? ਐਸ਼।
ਹਾਂਜੀ।
ਫਿਰ ਐਸ਼ ਕਰਦੀ ਆ ਪੂਰੀ।
ਇਹਨੂੰ ਮੈਂ ਐਸ਼ ਵੀ ਕਹਿ ਦਿੰਦੀ ਆ, ਇਹਨੂੰ ਕਦੇ ਮੁਸਕਾਨ ਵੀ ਕਹਿ ਦਿੰਦੀ ਆ, ਇਹਦੇ ਮੈਂ ਦੋ ਨਾਮ ਰੱਖੇ ਹੋਏ।
ਸਵਾਰੀ ਫਿਰ ਇਸੇ ਤੇ ਕਰਦੇ ਹੋ ਜ਼ਿਆਦਾਤਰ?
ਸਵਾਰੀ ਇਹਦੇ ਕਰਦੀ ਆ ਵੀਰੇ ਮੈਂ, ਹਾਂ।
ਹੂੰ।
ਉਹ ਥੋੜਾ ਜਿਹਾ ਜ਼ਿਆਦਾ ਭੱਜਦੀਆਂ ਤੇ ਇਹ ਥੋੜੀ ਭਿੱਜਦੀ ਆ ਮੇਰੇ ਤੇ।
ਲੈ ਵੀ ਦੋਸਤੋ, ਕਾਠੀ ਕੋਠੀ ਲਾਵਾਂਗੇ ਹੁਣ, ਸਵਾਰੀ ਵੀ ਆਪਾਂ ਕਰਾਵਾਂਗੇ।
ਹਾਂਜੀ। ਨਹੀਂ।
ਦੇਖੋ ਤੁਸੀਂ। ਲਓ ਜੀ, ਇਹ ਅੰਕਲ ਜੀ ਨੇ ਤੇ ਜੋਤ ਵੀਰਾ, ਦੋਨੇ ਬਾਪ ਪੁੱਤ ਕਹਿੰਦੇ ਘੋੜੀ ਨੂੰ ਤਿਆਰ ਕਰੀ ਜਾਂਦੇ ਆ ਹੁਣ। ਹੋਰ ਜੋਤ ਵੀਰੇ ਕਹਿਮਾ ਫਿਰ?
ਹਾਂਜੀ ਹਾਂਜੀ ਵੀਰੇ, ਵਧੀਆ ਆਪਣੇ।
ਤੇ ਆਪਣਾ ਜਿਹੜਾ ਇਹ ਆਪਾਂ ਇਹਦੀ ਪਿੰਡ ਦੀ ਲੋਕੇਸ਼ਨ ਵੀ ਦੱਸ ਦਿੰਨੇ ਆ ਡਾਇਰੈਕਟ।
ਇਹ ਵੀਰੇ ਗੋਨਿਆਣਾ ਤੋਂ ਸੱਤ ਕਿਲੋਮੀਟਰ ਜੈਤੋ ਰੋਡ ਤੇ ਰਹਿ ਜਾਂਦਾ ਵੀਰੇ ਆਪਣਾ।
ਅੱਛਾ, ਤੇ ਜਿਹੜਾ ਆਪਣਾ ਨਾਲ ਤੁਸੀਂ ਦੱਸਦੇ ਸੀ ਕਿਹੜਾ ਪਿੰਡ ਸੀ?
ਹਾਂਜੀ। ਨਾਲ ਵੀਰੇ ਆਪਣੇ ਚੰਦਭਾਣ।
ਚੰਦਭਾਣ।
ਹਾਂਜੀ ਹਾਂਜੀ, ਡਿੰਪੀ ਚੰਦਭਾਣ ਵੀਰੇ।
ਉਹ ਜਿਹੜਾ ਬਾਈ ਸਿੱਧੂ ਮੂਸੇਵਾਲੇ ਨੇ ਜ਼ਿਕਰ ਕਰਿਆ ਸੀ ਡਿੰਪੀ ਚੰਦਭਾਣ, ਉਹ ਉਹ ਪਿੰਡ ਦੇ ਨਾਲ ਆਪਣਾ ਪਿੰਡ।
ਹਾਂਜੀ, ਆਪਣਾ ਪਿੰਡ ਵੀਰੇ ਉੱਥੋਂ ਬਸ ਇੱਕ ਕਿਲੋਮੀਟਰ ਆ ਤੇ ਗੋਨਿਆਣਾ ਤੋਂ ਸੱਤ ਕਿਲੋਮੀਟਰ ਆ।
ਅੱਛਾ ਜੋਤ, ਫਿਰ ਤੈਨੂੰ ਵੀ ਨਾਲੇ ਘੋੜੀਆਂ ਦਾ ਸ਼ੌਂਕ ਪੈ ਗਿਆ ਹੈ, ਤੇ ਹੁਣ ਪੜ੍ਹਾਈ ਕੀ ਕਰਦਾ?
ਹਾਂਜੀ ਹਾਂਜੀ ਵੀਰੇ। ਮੇਰੇ ਮੈਂ ਪਲੱਸ ਟੂ ਦੇ ਪੇਪਰ ਦੇ ਕੇ ਫ੍ਰੀ ਹੋਇਆ ਹੁਣ, ਅੱਗੇ ਦੇਖਦੇ ਹਾਂ ਕੀ ਕਰਨਾ ਗਾ।
ਅੱਛਾ, ਅੱਗੇ ਫਿਰ ਅਜੇ ਸੋਚਿਆ ਨਹੀਂ ਕੁਛ?
ਅੱਗੇ ਵੀ ਦੇਖਦੇ ਹਾਂ ਵੀਰੇ, ਸ਼ਾਇਦ ਆਈਲੈਟਸ ਹੀ ਕਰੀਏ, ਬਾਕੀ ਸ਼ਾਇਦ B A.
Okay okay okay.
ਹਾਂਜੀ ਹਾਂਜੀ ਵੀਰੇ।
ਤੇ ਫਿਰ ਮੰਮੀ ਦੇ ਵੀਡੀਓ ਤੂੰ ਹੀ ਬਣਾਉਣਾ ਹੁੰਦਾ ਸਾਰੀਆਂ?
ਹਾਂਜੀ ਹਾਂਜੀ ਵੀਰੇ, ਮੈਂ ਬਸ ਡਾਇਰੈਕਟਰ ਆ, ਮੰਮੀ ਬਸ।
ਠੀਕ ਹੈ, ਤੂੰ ਹੀ ਤੂੰ ਹੀ ਵੀਡੀਓ ਡਾਇਰੈਕਟਰ ਆ। ਫਿਰ ਗਾਣੇ ਗੁਣੇ ਫਿਰ ਤੂੰ ਹੀ ਸੋਚਦਾ ਸਾਰੇ ਕਿਹੜੇ ਲਾਉਣੇ?
ਹਾਂਜੀ ਹਾਂਜੀ ਵੀਰੇ। ਨਾ ਮੰਮੀ ਵੀਰੇ, ਮੰਮਾ WhatsApp ਤੇ WhatsApp ਤੇ ਮੈਨੂੰ ਸ਼ੇਅਰ ਕਰ ਦਿੰਦੇ ਵੀ ਆਹ ਲਾਉਣਾ ਗਾ ਆਪਾਂ, ਤੇ ਫਿਰ ਆਪਾਂ ਉਹੀ Song ਲਾਈਦਾ ਵੀਰੇ।
ਅੱਛਾ, ਮੰਮੀ ਵੀ ਫੋਨ ਚਲਾਉਂਦੇ ਆ ਜਾਣੀ ਕਿ। ਹਾਂ। ਲੈ ਗੱਦੀ ਕਾਸਤੀ ਜੀ ਆਪਾਂ ਹੁਣ ਸਾਡੇ ਮਾਤਾ ਜੀ ਸਵਾਰੀ ਕਰਨਗੇ।
ਨਹੀਂ ਢਿੱਲੀ।
ਬਾਕੀ ਇੱਧਰ ਗੋਰੇ ਵੀਰੇ ਹੋਣੀ ਵੀ ਨਾਲ ਆਏ ਆ ਆਪਣੇ, ਇਹ ਦੋਨੇ ਸਾਡੇ ਪੱਠੇ ਆ।
ਹਾਂ ਢਿੱਲੀ ਆ ਜੀ। ਇਹ ਆਪਾਂ ਵੀਡੀਓ ਚਾਹੀਏ।
ਹੋਰ ਗੋਰੇ ਕਹਿਵਾ, ਖੁਸ਼ ਹੋਇਆ ਫਿਰ ਮਨ ਮਾਤਾ ਨੂੰ ਮਿਲ ਕੇ?
ਹੈਲੋ ਕਰਦੇ ਕੈਮਰੇ 'ਚ, ਹੈਲੋ ਕਰੀ ਕੈਮਰੇ 'ਚ।
ਵਧੀਆ ਲੱਗਿਆ ਨਾ? ਬਹੁਤ ਚੰਗਾ ਸੁਭਾਅ ਜੀ ਮਾਤਾ ਜੀ ਦਾ। ਤੇ ਇੱਧਰ ਬਾਈ ਹੋਣੀ ਇਹਨਾਂ ਦੇ ਰਿਸ਼ਤੇਦਾਰ ਨੇ। ਹੋਰ ਬ੍ਰਦਰ ਠੀਕ ਹੋ? ਆਪਣਾ ਕਿਹੜਾ ਪਿੰਡ ਹੈ?
ਆਪਣਾ ਪਿੰਡ ਮੱਤਾ ਜੀ।
ਮੱਤਾ ਪਿੰਡ ਹੈ ਆਪਣਾ। ਆਪਣਾ ਕੀ ਰਿਲੇਸ਼ਨ ਹੈ ਉਰੇ?
ਆਪਣੇ ਜੀ ਨਾਨਕੇ ਪਿੰਡ ਹੈ ਜੀ।
ਨਾਨਕੇ ਨੇ ਤੁਹਾਡੇ ਉਰੇ, ਠੀਕ ਹੈ। ਆ ਗੁੜੀਆ ਬਾਈ
ਇਹਦਾ ਨਾਮ ਵੀਰੇ ਸਿਫਤ ਆ। ਇਹ ਵੀ ਘੋੜੀਆਂ ਦੀ ਵੀਡੀਓ ਪਾਉਂਦੀ ਹੁੰਦੀ ਆ।
ਸਿਫਤ। ਹੈਂ, ਅੱਜ ਵੀ ਬੈਠੇਗਾ?
ਬੈਠੋ ਨਾ ਘੋੜੀ ਤੇ ਬਹਿਣਾ ਨਾ, ਦਾਦੀ ਨੇ ਬਹਿਣਾ ਨਾ।
ਸੰਗਦੀ ਆ ਗੁੜੀਆ, ਸੰਗਦੀ ਆ ਹਜੇ। ਲਓ ਜੀ ਮਿੱਤਰੋ, ਲੈ ਕੇ ਸੱਚੇ ਪਾਤਸ਼ਾਹ ਦਾ ਨਾਮ ਮਾਤਾ ਸਾਡੀ ਸਵਾਰੀ ਕਰਨ ਲੱਗ ਗਈ ਹੁਣ। ਲਓ ਪਾਤਾ ਗੱਡੀ ਦਾ ਗੇਅਰ ਕਹਿੰਦੇ। ਦੇਖੋ ਜੀ, ਪਿੰਡ ਪੁੰਡ ਉੱਪਰ ਦੀ ਤਾਂ ਫਿਰ ਰੌਂਡੀ ਮਾਰ ਕੇ ਆਉਣੇ ਹੁੰਦੇ ਆ।
ਹਾਂਜੀ ਹਾਂਜੀ, ਬਸ ਜੇ ਨਾ ਕੋਈ ਮੂਹਰੇ ਟਰੈਕ ਰੂਟ ਆਵੇ ਫਿਰ ਤਾਂ ਲੈ ਜਾਈਦੇ ਦੂਰ।
ਹਾਂ ਹਾਂ, ਠੀਕ ਹੈ ਠੀਕ ਹੈ ਜੀ। ਬਾਕੀ ਮਸ਼ੀਨਰੀ ਬਾਰੇ ਚਲਾਈ ਜਾਂਦੇ ਆਪਣੇ।
ਹਾਂਜੀ ਹਾਂਜੀ, ਥੋੜਾ ਜਿਹਾ ਬੱਚਿਆਂ ਤੋਂ ਡਰ ਜਾਈਦਾ।
ਤੁਹਾਡਾ ਰੋਡ ਵੀ ਇਹ ਮੈਨੂੰ ਲੱਗਦਾ ਕਾਫੀ ਚੱਲਦੀ ਹੈ ਸੜਕ ਜੀ।
ਹਾਂਜੀ, ਬਹੁਤ ਚੱਲਦਾ ਰੋਡ ਤੇ, ਬਾਕੀ ਬੱਚੇ ਛੋਟੇ ਹੁੰਦੇ ਆ ਫਿਰ ਐਂ ਕਰਕੇ ਇਹਨਾਂ ਤੋਂ ਥੋੜਾ ਜਿਹਾ।
ਠੀਕ ਹੈ ਜੀ।
ਮੈਂ ਖੜਾ ਦਿੰਦਾ।
ਲੈ ਵੀ ਬਾਪੂ ਨੇ ਹੁਕਮ ਦੇਤਾ, ਕਹਿੰਦੇ ਵੀ ਪਾਲੋ ਬਾਹਰ ਨੂੰ ਕਿਰਾ।
ਵੱਡੀ ਨੂੰ
ਮਾਤਾ, ਕਿਵੇਂ ਲੱਗਦਾ ਘੋੜੀ ਤੇ ਬੈਠ ਕੇ ਫਿਰ? ਲੈ ਕਹਿੰਦੇ ਮਾਣ ਮਹਿਸੂਸ ਹੁੰਦਾ। ਆਹ ਫੜ ਲਓ, ਹੱਥ 'ਚ ਫੜ ਲਓ ਇਹਨੂੰ ਮਾਈਕ ਨੂੰ।
ਹਾਂਜੀ ਵੀਰੇ, ਬਹੁਤ ਵਧੀਆ ਲੱਗਦਾ, ਮਾਣ ਮਹਿਸੂਸ ਹੁੰਦਾ ਮਤਲਬ ਘੋੜੀ ਤੇ ਬਹਿ ਕੇ।
ਠੀਕ ਹੈ ਜੀ।
ਹਾਂਜੀ ਬੜੀ।
ਤੁਹਾਨੂੰ ਤੁਹਾਨੂੰ ਤਾਂ ਹੁਣ ਜਮਾਂ ਵੀ ਡਰ ਸਾਰਾ ਨਿਕਲ ਗਿਆ ਹੋਣਾ ਉੱਪਰ ਬੈਠ ਕੇ।
ਹਾਂਜੀ ਹਾਂਜੀ ਵੀਰੇ, ਡਰ ਤਾਂ ਨਹੀਂ ਲੱਗਦਾ ਵੈਸੇ, ਬਸ ਆ ਬੱਚਿਆਂ ਦਾ ਹੀ ਖਤਰਾ ਹੁੰਦਾ ਵੀ ਕਿਤੇ ਨਾ ਬਾਹਰ ਸੱਟ ਫੇਟ ਖਾ ਲੈਣ।
ਹਾਂਜੀ। ਹਾਂ, ਇਹਦੇ ਕਰਕੇ ਫਿਰ ਜ਼ਿਆਦਾਤਰ ਲੈ ਕੇ ਨਹੀਂ ਜਾਂਦੇ ਹੁਣ ਬਾਹਰ।
ਹਾਂਜੀ ਹਾਂਜੀ।
ਮਾਤਾ ਜੀ, ਜਿਵੇਂ ਫਿਰ ਜੋਤੇ ਵੀਰੇ ਹੋਣੀ ਕਈ ਵਾਰੀ ਘਰੇ ਨਹੀਂ ਹੁੰਦੇ ਤਾਂ ਆਪੇ ਕਾਠੀ ਕੁੱਠੀ ਲਾ ਲੈਂਦੇ ਹੋ?
ਕਾਠੀ ਕੂਠੀ ਲਾ ਲੈਣੀ ਆ ਵੀਰੇ ਮੈਂ, ਥੋੜਾ ਨਾ ਚੜਨ ਦੇ ਵਿੱਚ ਮਤਲਬ ਇਹ ਉੱਚੇ ਜਗ੍ਹਾ ਤੇ ਲਾ ਕੇ ਚੜਨਾ ਪੈਂਦਾ, ਤੇ ਫਿਰ ਉਦੋਂ ਮੈਨੂੰ ਥੋੜਾ ਜਿਹਾ ਮਤਲਬ ਪ੍ਰੋਬਲਮ ਜਿਹੜੀ ਆਉਂਦੀ ਆ।
ਹਾਂਜੀ। ਹਾਂਜੀ।
ਫਿਰ ਇਹ ਜਦੋਂ ਮੂਹਰੋਂ ਫੜ ਲੈਂਦੇ, ਫਿਰ ਮੈਂ ਖੁਰਨੀ ਵਗੈਰਾ ਨਾਲ ਲਾ ਕੇ ਚੜਦੀ ਆ, ਤੇ ਤਾਰਨ ਵੇਲੇ ਇਹਦੇ ਪਾਪਾ ਜੋਤ ਦੇ ਜਾਂ ਜੋਤ ਨਾਲ ਆ ਜਾਊਗਾ, ਤੇ ਫਿਰ ਮੈਂ ਮੋਢੇ ਤੇ ਛਲਾਂਗ ਜੀ ਲਾ ਕੇ ਚੜ ਜੂੰਗੀ।
ਠੀਕ ਹੈ। ਐਸ਼ ਨੇ ਫਿਰ ਜਦੋਂ ਤੁਹਾਨੂੰ ਉੱਪਰ ਬਿਠਾ ਕੇ ਕਦੇ ਚੌੜ ਤਾਂ ਨਹੀਂ ਕੀਤੀ?
ਨਹੀਂ ਨਹੀਂ ਵੀਰੇ, ਐਂ ਝੌੜ ਤਾਂ ਨਹੀਂ ਕਰਦੀ।
ਇਹਨੂੰ ਪਤਾ।
ਹਾਂਜੀ ਹਾਂਜੀ।
ਹਾਂਜੀ, ਇਹ ਸਾਡੇ ਨਾਲ ਖੜੇ ਨੇ ਸਾਡੇ ਅੰਕਲ ਜੀ, ਜੋਤ ਦੇ ਫਾਦਰ ਸਾਹਿਬ, ਤੇ ਵੀਡੀਓ ਦੇ ਵਿੱਚ ਕਹਿੰਦੇ ਕਮੈਂਟ ਕਰ ਦਿੰਦੇ ਆ ਵੀ ਅੰਕਲ ਜੀ ਨਹੀਂ ਆਉਂਦੇ, ਅੰਕਲ ਜੀ ਨਹੀਂ ਆਉਂਦੇ। ਮੈਂ ਕਿਹਾ ਲਓ ਫਿਰ ਅੱਜ ਅੰਕਲ ਜੀ ਨਾਲੇ ਦੋ ਚਾਰ ਗੱਲਾਂ ਕਰਦੇ ਆ। ਅੰਕਲ ਜੀ, ਕਿਉਂ ਨਹੀਂ ਆਉਂਦੇ ਹੈਗੇ ਵੀਡੀਓ ਦੇ ਵਿੱਚ?
ਯਾਰ ਅਸਲ ਨਾ ਮੈਕ 'ਚ ਬੋਲਣਾ ਨਹੀਂ ਆਉਂਦਾ ਹੈਗਾ। ਹਾਂ, ਸੰਗ ਜੀ ਲੱਗਦੀ ਹੈ।
ਅੱਛਾ, ਸੰਗ ਜੀ ਲੱਗਦੀ ਆ।
ਮੈਕ 'ਚ ਤਾਂ ਹਿੰਮਤ ਵਾਲਾ ਬੰਦਾ ਹੀ ਬੋਲ ਸਕਦਾ ਹੈਗਾ।
ਹਾਂ, ਜਿਵੇਂ ਆਪਣੀ ਮਾਤਾ ਦਲੇਰ ਆ।
ਹਾਂ, ਇਹ ਦਲੇਰ ਆ ਪੂਰੀ ਇਹ ਤਾਂ।
ਠੀਕ ਹੈ, ਠੀਕ ਹੈ ਜੀ। ਅੰਕਲ ਜੀ, ਫਿਰ ਤੁਸੀਂ ਵੀ ਜਾਣੀ ਕੀ ਕਹਿੰਦੇ ਵਧੀਆ ਸਾਥ ਦਿੰਦੇ ਹੋ ਜੋਤ ਔਰ ਮਾਤਾ ਦਾ, ਹਨਾ, ਘੋੜੀਆਂ ਦੇ ਵਿੱਚ?
ਹਾਂ, ਸਾਥ ਪੂਰਾ ਹੀ ਹੈ ਬਾਈ ਸਾਡਾ।
ਹਾਂਜੀ।
ਦਿਲੋਂ ਇਰਾਦਾ ਨਾ ਰੱਖਣ ਤੇ ਘੋੜੀਆਂ ਬਾਈ, ਇਹ ਦਿਲੋਂ ਇਰਾਦਾ ਨਹੀਂਗਾ, ਉਹ ਨਹੀਂਗਾ। ਸਾਨੂੰ ਤਾਂ ਕਿਰਾਂ ਛੱਡ ਕੇ ਦੁਬਾਰੇ ਫੇਰ ਸ਼ੌਂਕ ਜਾਗ ਗਿਆ ਸੀਗਾ ਵੀ ਰੱਖਣੀਆਂ ਰੱਖਣੀਆਂ, ਕਿਰਾਂ ਰੱਖ ਕੇ ਛੱਡਤੀਆਂ ਸੀਗੀਆਂ।
ਤੇ ਅੱਛਾ, ਉਹ ਉਹ ਛੱਡਣ ਦਾ ਕੀ ਕਾਰਨ ਸੀਗਾ?
ਬਸ ਆਹੀ ਥਾਂ ਥੂੰ ਦੀ ਮਜਬੂਰੀ ਸੀ ਬਾਈ ਯਾਰ, ਵੀ ਕਮਰੇ ਕੁਮਰੇ ਸਪੈਸ਼ਲੀ ਚਾਹੀਦੇ ਇਹਨਾਂ ਨੂੰ, ਵੀ ਮੁੜ ਕੇ ਸਪੈਸ਼ਲ ਕਮਰੇ ਬਣਾਏ।
ਅੱਛਾ। ਹਾਂ, ਜਿਵੇਂ ਦਾ ਆਪਾਂ ਪਾਵਾਂਗੇ ਉਵੇਂ ਹੀ, ਜੇ ਆਪਾਂ ਕਹਿ ਦਿੰਦੇ ਹਾਂ ਵੀ ਘੋੜੀ ਦੇ ਬੰਨ ਪੈ ਗਏ, ਜੇ ਸਾਫ ਸੁਥਰਾ ਪਾਵਾਂਗੇ ਕੁਝ ਵੀ ਨਹੀਂ ਹੁੰਦਾ ਜੀ, ਹਨਾ ਜੀ?
ਹਾਂ, ਨਾ ਜੀ, ਨਾ ਨਾ ਨਾ।
ਤੇ
ਬਾਕੀ ਬੰਨ ਤੋਂ ਦੀ ਸ਼ਿਕਾਇਤ ਤਾਂ ਆਉਂਦੀ ਆ, ਆਪਾਂ ਤੇਲ ਤਾਂ ਆਪਾਂ ਨਹੀਂ ਦਿੰਦੇ ਜਾਂ ਘਿਓ ਨਹੀਂ ਦਿੰਦੇ ਘੋੜੀ ਨੂੰ।
ਅੱਛਾ,
ਹਾਂ, ਆਪਾਂ ਹੁਣ ਸਿਆਲ ਸਿਆਲ ਚ ਇੱਕ ਘੋੜੀ ਨੂੰ ਇੱਕ ਪੀਪੇ ਤੋਂ ਵੱਧ ਖਵਾਤਾ ਜੀ, ਵਾਧੂ ਜੀ।
ਘਿਓ ਖਵਾ ਦਿੰਦੇ ਹੋ। ਤੇ ਗਰਮੀ ਦੀ ਡਾਈਟ ਜੀ?
ਗਰਮੀ ਤਾਂ ਬਸ ਆਹੀ ਜੀ, ਆਪਾਂ ਖੁਰਾਕ ਬਣਾ ਕੇ ਲਿਆਉਂਦੇ ਹੈਗੇ।
ਅੱਛਾ,
ਹਾਂ, ਬਸ ਜੌਂ, ਜਮੀ, ਛੋਲੇ।
ਠੰਡੀਆਂ ਚੀਜ਼ਾਂ ਹੋ ਜਾਂਦੀਆਂ ਨੇ ਜੀ।
ਹਾਂਜੀ, ਬਾਕੀ ਜਾਂ ਆਪਾਂ ਸਾਰੀ ਗਰਮੀ ਨੂੰ ਚਰੀ ਪਾਈ ਦੀ ਹੈ ਜੀ, ਵਧੀਆ ਪੱਕੀ ਚਰੀ, ਪੂਰੀ ਪਕਾ ਕੇ ਚਰੀ ਪਾਉਂਦੇ ਜੀ।
ਅੱਛਾ, ਵਿੱਚ ਚਰੀ ਵੀ ਪਾਈ ਜਾਂਦੇ ਨੇ। ਅੰਕਲ ਜੀ, ਜਿਵੇਂ ਆਪਾਂ ਨੇ ਘੋੜੀਆਂ ਰੱਖੀਆਂ ਨੇ, ਸ਼ੋਆਂ ਸ਼ੋਆਂ ਦੇ ਵਿੱਚ ਕਦੇ ਲੈ ਕੇ ਗਏ ਆਪਾਂ, ਜਿਵੇਂ ਸ਼ੋਅ ਚੱਲਦੇ ਅੱਜ ਕੱਲ੍ਹ?
ਨਾ ਜੀ ਨਾ ਜੀ, ਆਪਾਂ ਸ਼ੋਆਂ 'ਚ ਨਾ ਨਾ, ਆਪਾਂ ਕੱਲੀਆਂ ਬਰੀਡ ਤੇ ਰੱਖਣਾ ਜੀ।
ਅੱਛਾ, ਉਹ ਸ਼ੌਂਕ ਨਹੀਂ ਹੈਗਾ। ਬਰੀਡਿੰਗ ਕਰਵਾਉਣੇ ਤੇ ਨਾਲ ਆਪਾਂ ਖੇਤੀ ਕਰਦੇ ਹਾਂ।
ਹਾਂਜੀ,
ਠੀਕ ਹੈ, ਠੀਕ ਹੈ ਅੰਕਲ।
ਖੇਤੀ ਦੇ ਵਿੱਚੋਂ ਆਇਆ ਨਾ ਵੀਰੇ, ਟਾਈਮ ਵੀ ਨਹੀਂ ਲੱਗਦਾ ਇਹਨਾਂ ਦਾ।
ਹਾਂਜੀ।
ਇਹਨਾਂ ਨੇ ਹੁਣ ਬਸ ਹਾੜੀ ਵੱਢ ਲਈ, ਬੀਜੀ ਹੋ ਜਾਣਾ, ਫਿਰ ਵਾਹਣ ਵੂਣ ਵਾਹੁਣੇ, ਝੋਨਾ ਲਾਉਣਾ। ਇਹ ਤਿੰਨ ਚਾਰ ਮਹੀਨੇ ਤਾਂ ਸਾਨੂੰ ਜਮਾਂ ਨਹੀਂ ਘਰੇ ਨਹੀਂ ਆਉਂਦੇ ਜੀ।
ਫਿਰ ਤੁਸੀਂ ਵੰਡ ਕੇ ਕੰਮ ਕਰ ਲੈਂਦੇ ਹੋ।
ਹਾਂਜੀ।
ਕੰਮ ਤਾਂ ਸਾਡੇ ਉਹਨਾਂ ਨੂੰ ਇਹੀ ਕਰ ਦਿੰਦੇ ਜੀ ਘੋੜੀਆਂ ਵਾਲਾ ਤਾਂ।
ਅੰਕਲ ਜੀ, ਖੇਤੀ ਕਰਨੀ ਹੋਏ ਘੋੜੀਆਂ ਵਾਲਾ ਤੁਹਾਡੇ ਆਉਂਦੇ ਨੂੰ ਪੂਰਾ ਕੰਪਲੀਟ ਹੁੰਦਾ, ਜਾਣੀ ਕਿ ਤੁਹਾਨੂੰ ਫਿਰ ਪਿੱਛੇ ਟੈਨਸ਼ਨ ਵੀ ਨਹੀਂ ਰਹਿੰਦੀ ਸਾਰੀ।
ਹਾਂਜੀ, ਪੂਰਾ ਕੰਪਲੀਟ ਹੀ ਹੁੰਦਾ ਜੀ, ਨਹੀਂ ਰਹਿੰਦੀ ਜੀ ਟੈਨਸ਼ਨ।
ਇਹਨਾਂ ਨੇ ਕੋਈ ਫਿਕਰ ਨਹੀਂ ਜੀ, ਬਸ ਇਹਨਾਂ ਨੇ ਤਾਂ,
ਹਾਂ,
ਜੇ ਇਹ ਘਰੇ ਆ ਤਾਂ ਮੈਨੂੰ ਟੈਨਸ਼ਨ ਕੋਈ ਨਹੀਂ ਜੀ।
ਠੀਕ ਹੈ ਜੀ।
ਹਾਂਜੀ, ਇਹਨਾਂ ਨੇ ਤਾਂ ਹੁਣ ਆਪਾਂ ਨੂੰ ਚੀਜ਼ ਲਿਆ ਕੇ ਦੇਣੀ ਵੀਰੇ, ਸਾਂਭ ਸਮਾਈ ਜਿਹੜੀ ਉਹ ਆਪਾਂ
ਹਾਂ,
ਸਾਂਭ ਸਫਾਈ ਤੁਹਾਡੀ ਹੈ।
ਕਰਨੀ।
ਫੁੱਲ ਸਾਂਭ ਸਫਾਈ ਇਹੀ ਕਰਦੇ ਆ ਜੀ।
ਠੀਕ ਹੈ।
ਬਾਕੀ ਇਹਨਾਂ ਨੂੰ ਦਿੱਕਤ ਕੋਈ ਨਹੀਂ ਜੀ ਖੋਲਣ ਖੱਪਣ ਦੀ, ਵੀ ਐਂ ਘੋੜੀ ਜਾਂ ਮੈਂ ਖੋਲਣੀ ਨਹੀਂ, ਅੜਬਾ ਜਾਂ ਕੋਈ ਕੁਛ ਹੈਗਾ।
ਹਾਂਜੀ।
ਘੋੜੀਆਂ ਆਪਣੀਆਂ ਸਾਲੀਆਂ ਸੀਲ ਹੈ, ਬਾਹਰ ਅੰਦਰ ਇਹਨਾਂ ਨਹੀਂ ਕਰਨੀਆਂ। ਹੁਣ ਗਰਮੀ ਦੇ ਦਿਨ ਆ ਗਏ, ਇੱਥੇ ਧੁੱਪ ਆ ਜਾਣੀ, ਇਹਨਾਂ ਨੇ ਦਸ ਵਜੇ ਅੰਦਰ ਬਾੜ ਦੇਣੀਆਂ ਹੈਗੀਆਂ, ਪੱਖੇ ਛੱਡ ਦੇਣੇ।
ਹਾਂ, ਉਹ ਤਾਂ ਮੈਂ ਮਾਤਾ ਜੀ ਦੇਖ ਲਏ, ਜਦੋਂ ਘੋੜੀ ਤੇ ਬਹਿ ਗਏ ਤਾਂ ਸਿੱਧੀ ਕਰ ਦੇਣ ਘੋੜੀ ਨੂੰ ਜੇ ਚੰਬਲਦੀ ਹੋਵੇ।
ਹਾਂ ਹਾਂ, ਨਹੀਂ ਸਹੀ ਗੱਲ ਹੈਗੀ।
ਹਾਂ, ਠੀਕ ਹੈ ਅੰਕਲ।